ਇਹ ਜਦੋਂ ਜੀਵਨ ਦਾ ਅੰਤ ਹੁੰਦਾ, ਜਿਹੜੇ ਕਰਮ ਬਚ ਜਾਂਦੇ ਆ, ਕਹਿੰਦੇ ਲੇਖਾ ਕੌਣ ਲੈਂਦਾ? ਇਹ ਐਟੋਮੈਟਿਕ ਹੁੰਦਾ ਰਹਿੰਦਾ। ਜਦੋਂ ਚੰਗੇ ਕਰੋਗੇ ਮਾੜਾ ਮਿਟ ਜਾਏਗਾ ਆਪਣੇ ਆਪ, ਮਾੜਾ ਕਰੋਗੇ ਚੰਗੇ ਮਿਟੀ ਜਾਣਗੇ, ਇੱਕ ਦੂਜੇ ਨੂੰ ਦਗਦ ਕਰੀ ਜਾਂਦੇ ਆ। ਜਿਹੜੇ ਬਚ ਜਾਂਦੇ ਆ ਉਹਦਾ ਅੱਗੇ ਜੀਵਨ ਬਣਦਾ। ਜਿੰਨਾ ਚਿਰ ਇਹਨੂੰ ਗਿਆਨ ਅਵਸਥਾ ਨਹੀਂ ਹੁੰਦੀ, ਇਹਦੀ ਗਿਆਨ ਅਵਸਥਾ ਨਹੀਂ ਆਉਂਦੀ, ਓਨਾ ਚਿਰ ਇਹ ਕਰਮਾਂ ਦੇ ਅਧੀਨ ਜੰਮਦਾ ਮਰਦਾ ਰਹਿੰਦਾ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਉ ਕਰਮੈ ਨਾਸ। ਜਦੋਂ ਬੀਜ ਹੀ ਨਹੀਂ ਤੁਗਣਾ ਅੱਗੇ ਕੀ ਹੈ? ਗਿਆਨ ਕਦੋਂ ਹੁੰਦਾ? ਸ਼ਬਦ ਦੀ ਕਮਾਈ ਕਰੇਗਾ ਜਦੋਂ। ਸ਼ਬਦ ਦੀ ਕਮਾਈ ਤਾਂ ਕਰਦਾ ਜਦੋਂ ਲਗਨ ਲੱਗੇਗੀ, ਇਹਨੂੰ ਸੋਝੀ ਆ ਜਾਏਗੀ। ਲਗਨ ਤਾਂ ਲੱਗਦੀ ਜੇ ਸੰਗਤ ਕਰਦਾ ਗੁਰੂ ਦੀ, ਬਾਣੀ ਦੀ, ਸਤਪੁਰਸ਼ਾਂ ਦੀ। ਸੰਗਤ ਤਾਂ ਮਿਲਦੀ ਹੈ ਜੇ ਇਹਦੇ ਕੁਝ ਪਿੱਛੇ ਪੁੰਨ ਕੀਤੇ ਹੋਣ, ਨਹੀਂ ਤਾਂ ਇੱਥੇ ਆ ਕੇ ਵੀ ਬਾਹਰ ਖੜੇ ਨੇ, ਉਹ ਗੱਲਾਂ ਗੁੱਲਾਂ ਕਰਕੇ ਮੁੜ ਜਾਣਗੇ। ਸੰਗਤ ਬਹੁਤ ਸੀ, ਲੰਗਰ ਬੜਾ ਚੱਲਿਆ, ਉੱਥੇ ਜਲੇਬੀਆਂ ਮੁੱਕੀਆਂ ਹੀ ਨਹੀਂ ਹੈਗੀਆਂ। ਆਏ ਉਹ ਵੀ ਹੈਗੇ ਨੇ, ਅੰਦਰ ਨਹੀਂ ਆ ਸਕਦੇ ਪਰੋਂ। ਜਾ ਕੇ ਦੇਖ ਲਓ ਕਿੰਨੇ ਖੜੇ ਨੇ ਬਾਹਰ। ਉਹਨਾਂ ਨੂੰ ਡੱਕਦਾ ਥੋੜਾ ਵੀ ਵੀ ਤੁਸੀਂ ਬਾਹਰ ਗੱਲਾਂ ਹੀ ਕਰਿਓ, ਅੰਦਰ ਨਾ ਆਇਓ ਕੋਈ ਵੀ। ਉਹਨਾਂ ਦੇ ਕਰਮ ਆਉਣ ਹੀ ਨਹੀਂ ਦਿੰਦੇ ਉਹਨਾਂ ਨੂੰ।